ਗੇਟ ਆ ਵੱਡੇ ਜੋ ਮੇਨ ਰੋਕ ਲਾਈ ਗਈ ਹੈ ਔਰ ਜੋ ਵੱਡੇ ਵੱਡੇ ਬੈਰੀਕੇਡ ਲਾਏ ਹੋਏ ਆ, ਬਿਲਕੁਲ ਸੀਲ ਕੀਤਾ ਗਿਆ ਹੈਗਾ। ਤੇ ਅੱਜ ਇੱਥੇ ਕਿਸਾਨਾਂ ਵੱਲੋਂ ਕੋਈ ਆ ਤੁਸੀਂ ਦੇਖ ਸਕਦੇ ਹੋ ਜੋ ਇੱਥੇ ਬਾਰਡਰ ਆ ਸਾਹਮਣੇ ਤੁਹਾਨੂੰ ਦਿਖਾ ਰਹੇ ਆ, ਗੱਡੀਆਂ ਖੜੀਆਂ, ਕੈਨਨ ਖੜੇ ਆ ਆਪਣੇ ਵਾਟਰ ਕੈਨਨ ਤੇ ਤੇ ਆ ਤੇ ਸ਼ਾਂਤਮਈ ਢੰਗ ਨਾਲ ਖੜੇ ਨੇ ਤੇ ਵਾਹਿਗੁਰੂ ਦਾ ਜਾਪ ਕਰ ਰਹੇ ਆ। ਮਸਲਾ ਹੁੰਦਾ ਗਾ। ਉਹ ਦੇਖੋ ਸਾਹਮਣੇ ਬੈਰੀਕੇਡ ਆ, ਸਾਹਮਣੇ ਬੈਰੀਕੇਡ ਦੇਖੋ। ਜਿਵੇਂ ਕਿ ਤੁਹਾਨੂੰ ਦੱਸਿਆ ਹੈਗਾ ਵੀ ਇੱਥੇ ਇੱਕ ਕੰਡੇ ਵਾਲੀ ਤਾਰ ਲਾ ਦਿੱਤੀ ਗਈ ਆ, ਉਸ ਤੋਂ ਅੱਗੇ ਕ੍ਰੋਸਿੰਗ ਨਹੀਂ ਹੋਊਗੀ। ਉਦੋਂ ਪਿੱਛੇ ਬਾਰਡਰ ਆ, ਪੂਰਾ ਵੱਡਾ ਬੈਰੀਕੇਡ ਲਾ ਕੇ ਜੋ ਬਾਰਡਰ ਤਿਆਰ ਕੀਤਾ ਗਿਆ ਹੈਗਾ, ਰੋਕ ਲਾਈ ਗਈ ਆ ਫੋਰਸ ਕੰਨੀਓ। ਤੇ ਇੱਥੇ ਆਪਣੇ ਕਿਸਾਨ ਸ਼ਾਂਤਮਈ ਢੰਗ ਨਾਲ ਖੜੇ ਨੇ, ਗੱਲਬਾਤ ਕਰ ਰਹੇ ਨੇ ਸਾਡੇ ਨਾਲ। ਸਿੱਧੂਪੁਰ ਜਥੇਬੰਦੀ ਤੋਂ, ਬਠਿੰਡਾ ਤੋਂ, ਜ਼ਿਲ੍ਹਾ ਬਠਿੰਡਾ ਤੋਂ ਸਾਡੇ ਨਾਲ ਬਾਈ ਜੀ ਨੇ। ਬਾਈ ਜੀ, ਪਹਿਲਾਂ ਆਪਣਾ ਨਾਮ ਦੱਸੋ।
ਬਲਦੇਵ ਸਿੰਘ ਸੰਦੋਹਾ, ਬੀਕੇਯੂ ਏਕਤਾ ਸਿੱਧੂਪੁਰ, ਜ਼ਿਲ੍ਹਾ ਬਠਿੰਡਾ ਦੇ ਪ੍ਰਧਾਨ।
ਅੱਜ ਜੀ ਇੱਥੇ ਜੋ ਆਪਾਂ ਦੇਖ ਰਹੇ ਹਾਂ ਬੈਰੀਕੇਡ ਤਾਂ ਅੱਗੇ ਲਾਏ ਹੋਏ ਆ, ਇੱਥੇ ਆ ਤਾਰ ਲਾ ਦਿੱਤੀ ਗਈ ਆ, ਇਹਦਾ ਕੀ ਕਾਰਨ ਆ?
ਸੋ ਜਿਹੜੀ ਅਸੀਂ ਇਹ ਤਾਰ ਲਾਈ ਹੈ ਕਿ ਅਸੀਂ ਆਪਣੀ ਜਿਹੜੀ ਯੋਜਨਾ ਬੰਦੀ ਦੇ ਨਾਲ ਆਪਣੀ ਨੀਤੀ ਦੇ ਮੁਤਾਬਕ ਅਸੀਂ ਇੱਕ ਕਾਰਡ ਇਸ਼ੂ ਕਰਕੇ ਕੁਛ ਵਲੰਟੀਅਰ ਆ ਜਿਹੜੇ ਉਹ ਤਾਇਨਾਤ ਕੀਤੇ ਨੇ। ਕਾਰਨ ਇਹ ਹੈ ਕਿ ਜਿਹੜਾ ਮੂਹਰੇ ਆਪਾਂ ਨੂੰ ਦਿਸ ਰਿਹਾ ਹੈਗਾ ਕਿ ਬਾਰਡਰ ਹੈ, ਬੈਰੀਅਰ ਲੱਗੇ ਹੋਇਆ ਹੈ, ਸਰਕਾਰ ਬਾਰ-ਬਾਰ ਮਤਲਬ ਹਮਲਾ ਕਰ ਰਹੀ ਹੈ, ਭਾਵੇਂ ਉਹ ਸਾਡੇ ਅੱਥਰੂ ਗੈਸਾਂ ਦੀ ਗੱਲ ਹੋਵੇ, ਭਾਵੇਂ ਪਲਾਸਟਿਕ ਦੀਆਂ ਗੋਲੀਆਂ ਹੋਣ ਤੇ ਭਾਵੇਂ ਉਹਦੀ ਆੜ ਦੇ ਵਿੱਚ ਸਾਡੇ ਜਿਹੜੇ ਜਾਨਵਰ ਮਾਰਨ ਵਾਲੇ ਕਾਰਤੂਸ ਹੈ ਉਹਨਾਂ ਦੀ ਦੁਰਵਰਤੋਂ ਕੀਤੀ ਜਾ ਰਹੀ ਹੈ।
ਅੱਛਾ ਜੀ।
ਸੋ ਜਿਸ ਕਰਕੇ ਸਾਡੇ ਭੀੜ ਦੇ ਵਿੱਚ ਜਿਹੜੀ ਹਰਿਆਣੇ ਦੀ ਸਰਕਾਰ ਬੀਜੇਪੀ, ਉਹ ਆਪਣੇ ਕੁਛ ਭਾਵੇਂ ਉਹ ਮੁਲਾਜ਼ਮ ਹੋਣ ਤੇ ਭਾਵੇਂ ਉਹਨਾਂ ਦੇ ਕਾਰਕੁਨ ਹੋਣ, ਉਹ ਘੁਸਪੈਠ ਕਰਕੇ ਸਾਡੇ ਜਿਹੜੇ
ਜਥੇਬੰਦੀ
ਉੱਪਰ ਗੋਲੇ ਸਿੱਟ ਲਾ, ਰੋੜੇ ਸਿੱਟ ਲਾ, ਜਾਂ ਮਤਲਬ ਜਾਣੀ ਸੋਟੀ ਕਹਿ ਲਾ, ਖਿੰਝੜੀ ਛੇੜ ਕੇ ਸਾਡੇ ਬੰਦਿਆਂ ਦੇ ਉੱਤੇ ਹਮਲਾ ਕਰਾ ਰਹੀ ਹੈ।
ਉਹਨਾਂ ਦਾ ਕਹਿਣਾ ਇਹ ਆ ਵੀ ਜੋ ਕਿਸਾਨ ਨੇ ਉਹ ਹਿੰਸਕ ਹੋ ਜਾਂਦੇ ਆ, ਉਹ ਹਮਲਾ ਕਰਦੇ ਨੇ ਤਾਂ ਉਹ ਇਸ ਤਰ੍ਹਾਂ ਦੀ ਕਾਰਵਾਈ ਕਰਦੇ ਨੇ, ਤੇ ਪਰ ਕਿਸਾਨ ਚਾਹੁੰਦੇ ਆ ਵੀ ਇਹ ਬੈਰੀਕੇਡ ਚੱਕੇ ਜਾਣ ਤੇ ਅਸੀਂ ਦਿੱਲੀ ਪਹੁੰਚੀਏ। ਤੇ ਇਸ ਨੂੰ ਤੁਸੀਂ ਜੋ ਇਹ ਦੇਖ ਕੇ ਤੁਸੀਂ ਕੀ ਕਹੋਗੇ ਵੀ ਇਸ ਤਰ੍ਹਾਂ ਦਾ ਕੋਈ ਕਾਰਵਾਈ ਹੁਣ ਕਿਸਾਨਾਂ ਵੱਲੋਂ ਅੱਗੇ ਕੀਤੀ ਜਾਊਗੀ ਜੋ ਬੈਰੀਕੇਡ ਚੱਕੇ ਜਾਣਗੇ?
ਸੋ ਜਿਹੜੇ ਕਹਿ ਰਹੇ ਨਾ ਕਿ ਕਿਸਾਨ ਹਿੰਸਕ ਹੈ, ਕਿਸਾਨ ਮਤਲਬ ਜਾਣੀ ਇਹ ਹਮਲਾ ਕਰ ਰਹੇ ਨੇ, ਅਸੀਂ ਕੱਲ੍ਹ ਇਹਨਾਂ ਦਾ ਚਿਹਰਾ ਜਿਹੜਾ ਨਾਕਾਮ ਕੀਤਾ ਹੈ।
ਹਾਂਜੀ। ਅੱਛਾ ਜੀ।
ਸੋ ਅਸੀਂ ਇਹਨਾਂ ਦੇ ਜਿਹੜੇ ਸਾਡੇ ਇਸ ਅੰਦੋਲਨ ਨੂੰ ਖਰਾਬ ਕਰਨ ਵਾਸਤੇ ਘੁਸਪੈਠ ਕਰੇ ਸੀ ਜਿਨ੍ਹਾਂ ਨੇ, ਉਹਨਾਂ ਦੇ ਵਿੱਚੋਂ ਇੱਕ ਫੜਿਆ ਸੀ।
ਅੱਛਾ, ਇਹਨਾਂ ਕੰਨੀਆਂ ਘੁਸਪੈਠ ਕੀਤੀ ਗਈ ਸੀਗੀ।
ਇਹਨਾਂ ਕੰਨਿਓ ਬਕਾਇਦਾ ਜਿਹੜਾ ਅਫਸਰਸ਼ਾਹੀ ਦੇ ਵਿੱਚੋਂ ਘੁਸਪੈਠ ਕੀਤੀ ਗਈ ਹੈ।
ਉਹ ਉਹ ਇੱਥੇ ਆ ਕੇ ਹਿੰਸਕ ਘਟਨਾ ਕਰ ਰਿਹਾ ਸੀਗਾ ਕੋਈ?
ਉਹ ਇੱਥੇ ਅਸੀਂ ਜਦੋਂ ਉਹਨਾਂ ਨੂੰ ਮਤਲਬ ਬਕਾਇਦਾ ਰੰਗੇ ਹੱਥੀਂ ਫੜਿਆ ਤੇ ਉਹਨਾਂ ਦੇ ਜਿਹੜੇ ਮੋਬਾਈਲ ਦੇ ਵਿੱਚੋਂ ਇਹਨਾਂ ਦੀਆਂ ਯੂਜ਼ ਕਰ ਰਹੇ ਸੀ ਤਾਹਾਂ ਤੱਕ, ਤੇ ਉਹਨੂੰ ਅਸੀਂ ਪੁੱਛਿਆ ਵੀ ਤੇਰੀ ਪੋਸਟ ਕੀ ਹੈ?
ਅੱਛਾ। ਹਾਂ।
ਉਹ ਆਪਣੇ ਆਪ ਨੂੰ ਕਹਿ ਰਿਹਾ ਸੀ ਕਿ ਮੈਂ ਸਿਪਾਹੀ ਹਾਂ, ਸਿਪਾਹੀ ਰੈਂਕ ਦਾ ਮੈਂ ਮਤਲਬ ਮੁਲਾਜ਼ਮ ਹਾਂ।
ਅੱਛਾ ਜੀ। ਬਿਲਕੁਲ।
ਪਰ ਉਹਨੂੰ ਜਿਹੜੀ ਸਿਪਾਹੀ ਰੈਂਕ ਦਾ ਮੁਲਾਜ਼ਮ ਨਹੀਂ ਸੀ, ਉਹਨੂੰ ਪੂਰੇ ਹਰਿਆਣੇ ਦੇ ਵਿੱਚੋਂ ਨਹੀਂ, ਦਿੱਲੀ ਦੇ ਵਿੱਚੋਂ ਵੀ ਕਾਲਾਂ ਆ ਰਹੀਆਂ ਸੀ,
ਕੱਲ੍ਹ ਆ ਰਹੀਆਂ ਸੀ, ਬਿਲਕੁਲ।
ਜਿਸ ਕਰਕੇ ਅਸੀਂ ਸਾਡੀ ਜਿਹੜੀ ਪੰਜਾਬ ਪੁਲਿਸ ਨੂੰ ਬਕਾਇਦਾ ਉਹ ਫੜਾਇਆ ਤੇ ਉਹ ਤੋਂ ਮਨਾਇਆ ਕਿ ਤੁਸੀਂ ਤੁਹਾਡੇ ਵਰਗੇ ਸਾਡੇ ਇਸ ਅੰਦੋਲਨ ਦੇ ਵਿੱਚ ਕਿੰਨੇ ਬੰਦੇ ਆ ਜਿਹੜੇ ਫਿੱਟ ਕੀਤੇ ਨੇ, ਤੇ ਉਹ ਬਕਾਇਦਾ ਮੰਨਿਆ ਕਿ ਅਸੀਂ ਤੀਹ ਮੁੰਡੇ ਆ ਜਿਹੜੇ ਸਾਡੇ ਤੀਹ ਬੰਦੇ ਆ ਜਿਹੜੇ ਤੁਹਾਡੇ 'ਚ ਫਿੱਟ ਕੀਤੇ ਨੇ।
ਬਾਕੀਆਂ ਦਾ ਪਤਾ ਲੱਗਿਆ ਕੁਛ?
ਬਾਕੀ ਦਾ ਹਾਲੇ ਤੱਕ ਨਹੀਂ ਪਤਾ ਲੱਗਿਆ। ਇਸੇ ਕਰਕੇ ਅਸੀਂ ਆਪਣਾ ਜਿਹੜਾ ਆਪਦੀ ਸੂਝ-ਬੂਝ ਦੇ ਨਾਲ ਅਸੀਂ ਆਪਣੀ ਜਿਹੜੀ ਸੋਚ ਮੁਤਾਬਕ ਅਸੀਂ ਉਹਨਾਂ ਨੂੰ ਉਹਨਾਂ ਦਾ ਚਿਹਰਾ ਨਾਮ ਕਾਮ ਨਾ ਕਾਮ ਕਰਨ ਲਈ ਅਸੀਂ ਇਹ ਜਿਹੜਾ ਤਾਰ ਲਾਈ ਹੈ।
ਤਾਰ ਲਾਈ ਆ ਜੀ।
ਸੋ ਰਹੀ ਗੱਲ ਤੁਹਾਡੀ ਕਿ ਲੋਕ ਕਹਿੰਦੇ ਨੇ ਗਾਹਾਂ ਜਾਣਾ, ਬੈਰੀਅਰ ਲੱਗਿਆ। ਅੱਜ ਦੋਨੇ ਫੋਰਮਾਂ ਦੀ ਮੀਟਿੰਗ ਹੋਈ ਔਰ ਮੀਟਿੰਗ ਦੇ ਵਿੱਚ ਜਦੋਂ ਪੰਜ ਕੇਂਦਰ ਸਰਕਾਰ ਨੇ ਮੀਟਿੰਗ ਦਿੱਤੀ ਹੱਥ ਨੇ ਪੰਜ ਵਜੇ, ਜਿਹੜੀਆਂ ਪਿਛਲੀਆਂ ਮੀਟਿੰਗਾਂ ਹੋਈਆਂ ਬੇਸਿੱਟਾ ਰਹੀਆਂ, ਔਰ ਪੰਜ ਵਜੇ ਦੀ ਮੀਟਿੰਗ ਤੱਕ ਅਸੀਂ ਸ਼ਾਂਤਮਈ ਇਸੇ ਤੱਕ ਬੈਠਾਂਗੇ।
ਬੈਠਣ।
ਅਸੀਂ ਕੋਈ ਹਿੰਸਕ ਨਹੀਂ ਕਰਾਂਗੇ, ਅਸੀਂ ਕੋਈ ਤੋੜ ਫੋੜ ਨਹੀਂ ਕਰਾਂਗੇ। ਔਰ ਜੇ ਪੰਜ ਵਜੇ ਮੀਟਿੰਗ ਹੁੰਦੀ ਹੈ, ਭਾਵੇਂ ਸਾਰੀ ਰਾਤ ਲੰਘ ਜੇ, ਭਾਵੇਂ ਘੰਟਾ ਹੋਵੇ, ਦੋ ਹੋਵੇ, ਜੇਕਰ ਉਸ ਮੀਟਿੰਗ ਦੇ ਵਿੱਚ ਉਹ ਸਾਰੇ ਸਿੱਟੇ ਨਹੀਂ ਨਿਕਲਦੇ, ਮੀਟਿੰਗ ਬੇਸਿੱਟਾ ਰਹਿੰਦੀ ਹੈ, ਤਾਂ ਜਿਹੜਾ ਸਾਨੂੰ ਆਦੇਸ਼ ਉਹ ਫੋਰਮ ਹੈ ਜਿਹੜੇ ਅਗਲਾ ਦੇਣਗੇ, ਉਸ ਆਦੇਸ਼ ਦੀ ਪਾਲਣਾ ਕਰਾਂਗੇ। ਅਸੀਂ ਇਹ ਬਾਰਡਰ ਤੋੜ ਕੇ ਅੱਗੇ ਵਧਾਂਗੇ।